kapurthala ਮੁਹੱਲਾ ਕੇਸਰੀ ਬਾਗ ਦੇ ਸੇਵਾ ਮੁਕਤ ਪੁਲਿਸ ਹੌਲਦਾਰ ਸਤ ਪ੍ਰਕਾਸ਼ ਬਜ਼ੁਰਗ ਦੇ ਡਾਕਖਾਨੇ ਅਤੇ ਸਹਿਕਾਰੀ ਬੈਂਕ ਦੀ 1.50 ਕਰੋੜ ਰੁਪਏ ਦੀ ਐਫਡੀ ਦੀ ਰਕਮ ਦਾ ਉਸਦੇ ਭਤੀਜੇ ਵੱਲੋਂ ਡਾਕਖਾਨੇ ਦੇ ਵਿੱਚ ਕੰਮ ਕਰਨ ਵਾਲੇ ਕਿਸ਼ੋਰ ਚੰਦ ਦੇ ਨਾਲ ਮਿਲ ਕੇ ਨਾਜਾਇਜ਼ ਤੌਰ ਉੱਤੇ ਕਰੋੜਾਂ ਰੁਪਏ ਦਾ ਚੂਨਾ ਲਗਾਇਆ ਗਿਆ। ਜ਼ਿਕਰਯੋਗ ਇੱਥੇ ਇਹ ਹੈ ਕਿ ਸੇਵਾ ਮੁਕਤ ਪੁਲਿਸ ਕਾਂਸਟੇਬਲ ਦਾ ਆਪਣਾ ਕੋਈ ਵੀ ਬੱਚਾ ਨਹੀਂ ਸੀ। ਕਈ ਸਾਲ ਪਹਿਲਾਂ ਸੇਵਾ ਮੁਕਤ ਪੁਲਿਸ ਕਾਂਸਟੇਬਲ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਦੋ ਬੱਚਿਆਂ ਨੂੰ ਗੋਦ ਲਿਆ ਸੀ, ਜਿਨ੍ਹਾਂ ਦੇ ਵਿੱਚ ਇੱਕ ਲੜਕੀ ਸੀ ਅਤੇ ਇੱਕ ਲੜਕਾ ਸੀ। ਲੜਕੀ ਦਾ ਵਿਆਹ ਕਰ ਦਿੱਤਾ ਗਿਆ ਸੀ, ਮੁੰਡੇ ਦਾ ਹਾਲੇ ਵਿਆਹ ਨਹੀਂ ਸੀ ਹੋਇਆ। ਉਸ ਦੇ ਨਾਲ ਰਹਿੰਦਾ ਕੌਣ ਸੀ? ਪਿਛਲੇ ਕੁਝ ਸਮੇਂ ਪਹਿਲਾਂ ਬਜ਼ੁਰਗ ਸੇਵਾ ਮੁਕਤ ਪੁਲਿਸ ਕਾਂਸਟੇਬਲ ਨੂੰ ਉਸ ਦਾ ਭਤੀਜਾ ਰਾਮ ਗੋਪਾਲ ਭੰਡਾਰੀ ਵਰਗਲਾ ਕੇ ਲੈ ਗਿਆ ਸੀ। ਪੇਸ਼ੇ ਤੋਂ ਇੱਕ ਪ੍ਰਾਈਵੇਟ ਬੈਂਕ ਦੇ ਵਿੱਚ ਮੈਨੇਜਰ ਕੌਣ ਹੈ? ਬਜ਼ੁਰਗ ਸੇਵਾ ਮੁਕਤ ਪੁਲਿਸ ਅਧਿਕਾਰੀ ਸਤ ਪ੍ਰਕਾਸ਼ ਨੇ ਗੈਰ ਕਾਨੂੰਨੀ ਤੌਰ ਉੱਤੇ ਸਹਿਕਾਰੀ ਬੈਂਕ 'ਚ ਜਮ੍ਹਾਂ ਕਰੋੜਾਂ ਰੁਪਏ ਦੀ ਐਫਡੀ ਅਤੇ ਜਾਇਦਾਦ ਆਪਣੇ ਨਾਂ ਕਰਵਾ ਲਈ, ਜਦਕਿ ਉਸਦੇ ਪਿਤਾ ਵੱਲੋਂ ਜਮ੍ਹਾਂ ਕਰਵਾਈ ਗਈ ਐਫਡੀ ਉੱਤੇ ਲੜਕੀ ਅਤੇ ਲੜਕਾ ਦੋਵੇਂ ਨਾਮਾਂਤਰ ਨੇ।
ਕੌਣ?
ਤਰਸੇਮ।
ਨਹੀਂ, ਤਰਸੇਮ ਨਹੀਂ ਆਇਆ।
ਨਹੀਂ।
ਮਰ ਗਿਆ ਜੀ ਉਹ।
ਉਹ ਬੈਠੇ ਦਾ ਕੋਈ ਜਿਹੜਾ ਮੈਂ ਆਪਣੇ ਮਕਾਨ ਵਿੱਚ ਆਪਣੇ ਪੈਸੇ ਮੰਗਦਾ, ਮੈਨੂੰ ਕੋਈ ਦਿੰਦੇ, ਕੋਈ ਪੈਸੇ ਨਹੀਂ ਦਿੱਤਾ।
ਅੱਛਾ, ਬਬਲੂ ਨੇ ਧੱਕੇ ਨਾਲ ਲਿਖਵਾਈ ਹੈ, ਇਹੀ ਗੱਲ ਹੈ ਨਾ?
ਹਾਂਜੀ। ਤੇ ਅਸੀਂ ਤਾਂ ਛੋਟੇ ਹੁੰਦਿਆਂ ਨੂੰ ਦੇਖਦੇ ਪਏ ਇਹਨੂੰ, ਇਹਨੇ ਰਾਪ ਕੀਤਾ ਦਾ ਵੀ। ਇਹਨੂੰ ਇਹਦੀ ਭੈਣ ਇੱਕ ਹੁੰਦੀ, ਦੋ ਭੈਣਾਂ ਹੁੰਦੀਆਂ ਸਨ ਇਹਦੀ। ਤੇ ਬਾਅਦ ਚ ਇਹਨਾਂ ਦਾ ਬੜੀ ਇਹਨੇ ਸੇਵਾ ਕੀਤੀ ਜੀ, ਪਰ ਇਹਨੂੰ ਕੋਈ ਪੱਲੇ ਨਹੀਂ ਪਾਉਂਦਾ ਰਿਹਾ ਹੈਗਾ ਜੀ।
ਹੁਣ ਜਿਹੜਾ ਕਿ ਕਹਿ ਲਓ ਕਿ ਇਹਨਾਂ ਦਾ ਭਾਂਜਾ ਵਾ, ਜਿਹੜਾ ਕਿ ਹੁਣ ਇਹਨਾਂ ਨੇ ਠੱਗੀ, ਇਹਨਾਂ ਦਾ ਹੱਕ ਵੀ ਖੋਹ ਰਿਹਾ ਵਾ, ਤਾਂ ਉਹਨੂੰ ਲੈ ਕੇ ਮਹੱਲੇ ਵਾਲੇ ਵੀ ਇਕੱਠੇ ਹੋਏ ਆ।
ਹਾਂਜੀ।
ਤਾਂ ਪ੍ਰਸ਼ਾਸਨ ਨੂੰ ਕੀ ਮੰਗ ਕੀ ਕਰਦੇ?
ਇਹ ਇਨਸਾਫ ਦਵਾਇਆ ਜਾਵੇ ਵਿਚਾਰੇ ਨੂੰ, ਭਲਾ ਲੋਕ ਹੈਗਾ, ਇਹਨੂੰ ਇਨਸਾਫ ਦਵਾਇਆ ਜਾਵੇ। ਮਿਹਨਤ ਮਜ਼ਦੂਰੀ ਕਰਦਾ ਵੇ, ਹੈਂ, ਰੋ ਰੋ ਕੇ ਵਿਚਾਰੇ ਦੀ ਅੱਖਾਂ ਨਹੀਂ ਹੈਗੀਆਂ, ਦੇਖੋ।
ਤੁਹਾਨੂੰ ਲੱਗਦਾ ਜਿਹੜਾ ਕਿ ਇਹ ਰਾਮ ਪ੍ਰਕਾਸ਼ ਹੈਗਾ ਵਾ, ਕਿ ਜਿੱਦਾਂ ਕਿ ਇਹਨਾਂ ਤੋਂ ਠੱਗੀਆਂ ਕਰਦਾ ਵਾ ਪਹਿਲਾਂ ਵੀ, ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ?
ਬਿਲਕੁਲ ਹੋਣੀ ਚਾਹੀਦੀ ਜੀ, ਜੇ ਠੱਗੀਆਂ ਕਰਦਾ ਹੋਣੀ ਚਾਹੀਦੀ ਕਾਰਵਾਈ। ਪਹਿਲਾਂ ਵੀ ਉੱਥੇ ਫਰਾਡ ਕੀਤਾ ਉਹਨਾਂ ਨੇ।
ਕਿਹਦੇ ਨਾਲ?
ਕੋਈ ਮਾਤਾ ਹੈਗੀ ਸੀ ਕੋਈ।
ਜੀ।
ਉਹਨਾਂ ਨਾਲ ਕੀਤਾ ਕਰੋੜ ਰੁਪਏ ਦਾ, ਉੱਥੇ ਡਰਾਈਵਰੀ ਕਰਦਾ ਸੀ ਮੁੰਡਾ ਉਹ।
ਜੀ ਜੀ।
ਉਹਨਾਂ ਦੀ ਉੱਥੇ ਕੀਤਾ ਸੀ ਫਰਾਡ।
ਕਿੰਨੇ ਕੀਤਾ?
ਕਹਿਣਾ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜਾ ਕਿ ਇਹਦਾ ਧੰਦਾ ਹੀ ਰਾਮ ਪ੍ਰਕਾਸ਼ ਦਾ ਕਿਤੇ ਨਾ ਕਿਤੇ ਠੱਗੀ, ਬਜ਼ੁਰਗਾਂ ਨਾਲ ਠੱਗੀ ਮਾਰਨਾ ਵਾ।
ਠੱਗੀ ਮਾਰਨਾ।
ਤੇ ਇੱਧਰ ਬੰਦੇ ਦੇ ਉੱਤੇ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਇੱਕ ਗੀਤਾ ਰਾਣੀ ਭੂਆ ਸਾਡੀ ਜਿਹੜੀ ਹੈਗੀ ਆ, ਤੇ ਉਹਨੇ ਕੀ ਕੀਤਾ ਕਿ ਇੱਕ ਲੱਖਾ ਲੱਖਾ ਬੰਦਾ ਲਾਇਆ ਸੀਗਾ, ਯਾਨੀ ਉਹਨੇ ਲੱਖਾ ਲਾ ਕੇ ਉਸ ਤੋਂ ਬਾਅਦ ਉਹਨੇ ਕੀ ਯਾਨੀ ਉਹਨੂੰ ਮਕਾਨ ਕਿਰਾਏ ਤੇ ਰਹਿੰਦਾ ਸੀ ਲੱਖਾ, ਹੁਣ ਤਾਂ ਆਪਣਾ ਮਕਾਨ ਇਸ ਟਾਈਮ ਬਣਾ ਲਿਆ ਵਾ।
ਤੇ ਉਹਦੇ ਵਿੱਚ ਰਾਮ ਗੋਪਾਲ ਭੰਡਾਰੀ ਵੀ ਹੈਗਾ ਵਾ। ਇਹਨਾਂ ਨੇ HDFC bank ਵਿੱਚ ਯਾਨੀ ਕਿ ਸਾਡੇ ਜਿਹੜੀ ਡਾਕਖਾਨੇ ਜਾਂ ਜੋ ਵੀ ਹੈਗਾ ਕਿ ਉਹਨਾਂ ਨੇ ਘਪਲਾ ਬਹੁਤ ਕੀਤਾ ਸਰ। ਹੁਣ ਸਾਨੂੰ ਇਹ ਨਹੀਂ ਪਤਾ ਕੀ ਆ, ਇਹ ਕੁਛ ਕਿਹਾ ਨਹੀਂ ਜਾ ਸਕਦਾ ਸਾਨੂੰ।
ਤਾਂ ਹੁਣ ਤੁਹਾਨੂੰ ਤੁਹਾਡੇ ਮਕਾਨ ਚੋਂ ਵੀ ਬਾਹਰ ਕੱਢਣਾ ਚਾਹੁੰਦੇ ਆ?
ਮਕਾਨ 'ਚ ਮੈਨੂੰ ਧਮਕੀਆਂ ਦੇ ਗਿਆ ਸਰ। ਮੈਨੂੰ ਕਿਹਾ ਗਿਆ ਸੀ ਕਿ ਤੈਨੂੰ ਮੈਂ 16 ਜਨਵਰੀ ਨੂੰ ਮਕਾਨ 'ਚੋਂ ਕੱਢ ਦੇਣਾ। ਮੈਂ ਕਿੱਥੇ ਜਾਵਾਂ ਸਰ?
ਚਲੋ ਕੋਈ ਨਹੀਂ, ਕੋਈ ਨਹੀਂ, ਹੌਸਲਾ ਕਰੋ, ਕੋਈ ਨਹੀਂ, ਜਾਣਾ ਕਿਤੇ ਨਹੀਂ, ਇੱਥੇ ਰਹਿਣਾ ਵਾ। ਤੁਸੀਂ ਆਪਣੀ ਗੱਲ ਕਰੋ।
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਤੋਂ ਕੋਈ ਇਨਸਾਫ ਲਈ ਮੰਗ ਕਰਦੇ?
ਅਸੀਂ ਤਾਂ ਇਹ ਚਾਹੁੰਦੇ ਆ ਜੀ, ਇਸ ਬੱਚੇ ਨੂੰ ਇਨਸਾਫ ਦਵਾਇਆ ਜਾਵੇ। ਹਾਂਜੀ, ਪ੍ਰਸ਼ਾਸਨ ਨੂੰ ਇਹਦਾ ਖਿਆਲ ਰੱਖਣਾ ਚਾਹੀਦਾ ਹੈਗਾ ਵਾ। ਸਤਪਾਲ ਜਿਹੜਾ ਹੈਗਾ ਵਾ, 2-2.5 ਮਹੀਨੇ ਤੋਂ ਉਹਦੀ ਭੈਣ ਲੈ ਗਈ ਸੀ ਇਹਨੂੰ ਇੱਥੋਂ। ਉਹ 2-2.5 ਮਹੀਨਿਆਂ ਦੇ ਵਿੱਚ ਵਿੱਚ ਸਾਨੂੰ ਨਹੀਂ ਪਤਾ ਕਿ ਇਹਦੇ ਪੈਸੇ ਉਹਨਾਂ ਨੇ ਕਿੱਦਾਂ ਕਢਾਏ, ਕਿੱਦਾਂ ਨਹੀਂ ਕਢਾਏ ਗਏ, ਕਿਉਂਕਿ ਇਹ ਉਰਦੂ 'ਚ ਸਾਈਨ ਕਰਦਾ ਹੈਗਾ ਵਾ ਤੇ ਉਰਦੂ ਅੱਜ ਕੱਲ੍ਹ ਕਿਸੇ ਨੂੰ ਨਹੀਂ ਆਉਂਦਾ ਗਾ, ਤੇ ਉਹ ਧੋਖੇ ਦੇ ਨਾਲ ਹੀ ਪੈਸੇ ਇਹਨਾਂ ਨੇ ਕਢਵਾਏ ਹੈਗੇ ਜਾਂ ਕੁਛ ਵੀ ਕਿਹਾ ਕੀਤਾ ਇਹਨਾਂ ਨੇ। ਸਤਪਾਲ ਨੇ ਆਪ ਤੱਕ ਇਹ ਦੇ ਨਹੀਂ ਸਕਦਾ, ਕਿਸੇ ਨੂੰ 10 ਰੁਪਈਏ ਨਹੀਂ ਦਿੰਦਾ ਗਾ ਇਹ। ਹਾਂਜੀ, ਤੇ ਹੁਣ ਇਹਦੀ ਹਾਲਤ ਇੱਥੇ ਜਦੋਂ ਇਹਦਾ ਇਦਾਂ ਦਾ ਮਰਨ ਵਾਲਾ ਹੋ ਗਿਆ ਤੇ ਇਹਨੂੰ ਇੱਥੇ ਛੱਡ ਗਿਆ।
ਇੱਥੇ ਛੱਡ ਗਏ।
ਤੇ ਇਹ ਨਹੀਂ ਸਾਨੂੰ ਪਤਾ ਵੀ ਕਦੋਂ ਛੱਡ ਕੇ ਗਿਆ, ਕਦੋਂ ਨਹੀਂ। ਫਿਰ ਇਹਦੀ ਬੇਟੀ ਜਿਹੜੀ ਸਰੋਜ ਹੈਗੀ ਆ, ਉਹ ਆਈ ਆ ਹੁਣ 10-15 ਦਿਨ ਹੋ ਗਏ, ਉਹ ਇਹਦੀ ਦੇਖਭਾਲ ਕਰਦੀ ਹੈਗੀ ਆ। ਹਾਂਜੀ।
ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਕਿ ਜਿਹੜਾ ਕਿ ਰਾਮ ਪ੍ਰਕਾਸ਼ ਭੰਡਾਰੀ, ਕਿ
ਹਾਂਜੀ,
ਰਾਮ ਗੋਪਾਲ।
ਰਾਮ ਗੋਪਾਲ ਭੰਡਾਰੀ, ਪਹਿਲਾਂ ਵੀ ਇਹਨਾਂ ਨੂੰ ਕਹਿ ਲਓ ਕਿ ਜਾ ਕੇ ਕਿਤੇ ਨਾ ਕਿਤੇ ਝੂਠ ਬੋਲ ਕੇ ਪ੍ਰਾਪਰਟੀ ਇਹਨਾਂ ਦੇ ਬੱਚੇ ਦਾ ਹੱਕ ਖੋਇਆ ਵਾ।
ਹਾਂਜੀ, ਹਾਂਜੀ ਹਾਂਜੀ।
ਤਾਂ ਹੁਣ ਇੱਧਰ ਬੰਦੇ ਦੇ ਉੱਤੇ ਕੀ ਕਾਰਵਾਈ ਕੀ ਹੋਣੀ ਚਾਹੀਦੀ?
ਇਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਪੁਲਿਸ ਕੋਲ ਅਸੀਂ ਇਨਸਾਫ ਮੰਗਦੇ ਹੈਗੇ ਆ। ਇਸ ਬੱਚੇ ਨੂੰ ਇਸ ਜਾਇਦਾਦ ਦਾ ਇਹਦਾ ਹਿੱਸਾ ਮਿਲਣਾ ਚਾਹੀਦਾ।
ਕਿ ਆਉਣ ਵਾਲੇ ਟਾਈਮ ਤੇ ਮਹੱਲੇ ਵੱਲੋਂ ਵੀ, ਮਹੱਲੇ ਵਾਸੀਆਂ ਵੱਲੋਂ ਵੀ ਇਹ ਜਿਹੜਾ ਕਿ ਇਹਦੇ ਖਿਲਾਫ ਕੋਈ ਲਿਖਤੀ ਕੰਪਲੇਂਟ ਦਿੱਤੀ ਜਾਊਗੀ ਐਸਐਸਪੀ ਸਾਹਿਬ ਨੂੰ?
ਦਿੱਤੀ ਜਾਊਗੀ, ਜ਼ਰੂਰ ਦਿੱਤੀ ਜਾਊਗੀ। ਜੇ ਇਹਨੂੰ ਇਨਸਾਫ ਨਾ ਮਿਲਿਆ ਤੇ ਸਾਰੇ ਮੁਹੱਲਾ ਇਕੱਠਾ ਹੋ ਕੇ ਇਨਸਾਫ ਮੰਗੂਗਾ ਤੇ ਰਿਪੋਰਟ ਦਿਆਂਗੇ ਅਸੀਂ।
ਮੈਂ ਅਭੀ ਰਾਜਪੂਤ ਸੇਵਾ ਦਾ ਹਲਕਾ kapurthala. ਤੁਸੀਂ ਸਾਰੇ ਜਾਣਦੇ ਹੋ, ਮੈਂ ਹਮੇਸ਼ਾ ਆਪਣੇ ਹਲਕੇ ਦੇ ਆਮ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਵਿੱਚ ਕੋਸ਼ਿਸ਼ ਕੀਤੀ ਆ। ਅੱਜ ਮੇਰੇ ਕੋਲ ਜਦੋਂ ਅਪਰੋਚ ਕੀਤੀ ਗਈ ਸੰਜੀਵ ਜੀ ਵੱਲੋਂ, ਇਹਨਾਂ ਜਿਹੜੇ ਸਿਸਟਰ ਤੁਹਾਡੇ ਲੱਗਦੇ, ਚਾਚੀ ਜੀ ਲੱਗਦੇ, ਕੀ ਲੱਗਦੇ, ਭੂਆ ਜੀ ਆ,
ਨਹੀਂ, ਸਿਸਟਰ ਆ, ਸਿਸਟਰ, ਸਿਸਟਰ ਆ।
ਸਰੋਜ ਜੀ, ਇਹਨਾਂ ਸਾਰਿਆਂ ਵੱਲੋਂ ਜਦੋਂ ਮਹੱਲਾ ਵਾਸੀਆਂ ਵੱਲੋਂ ਮੈਨੂੰ ਅਪਰੋਚ ਕੀਤੀ ਗਈ, ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਜੋ ਜੋ ਇਹਨਾਂ ਦਾ ਗਲਤ ਵਤੀਰਾ ਜਿਹੜਾ ਹੋਇਆ ਵਾ, ਇਹ ਲੜਕਾ ਵਾ ਸੰਜੀਵ, ਜਿਹਨੂੰ ਅਡੋਪਟ ਕੀਤਾ ਇਹ ਸਤਪਾਲ ਆਈ ਪੂਰਾ ਨਾਮ ਹੈ ਸਤਪਾਲ, ਜੋ ਕਿ ਮੁਹੱਲਾ ਕੇਸਰੀ ਬਾਗ ਰਹਿਣ ਵਾਲੇ ਆ, ਜਿਹੜੇ ਕਿ ਪੰਜਾਬ ਪੁਲਿਸ ਤੋਂ ਰਿਟਾਇਰਡ ਕੀ ਸੀਗੇ ਜੀ, ਹਵਲਦਾਰ ਸੀਗੇ, ਪੈਮਾਨਾ ਦਿੰਦੇ ਸੀ, ਜੋ ਕਿ ਹੁਣ ਰਿਟਾਇਰਡ ਆ। ਤੇ ਇਹਨੂੰ ਤੇ ਇਹਨਾਂ ਦੀ ਸਿਸਟਰ ਨੂੰ ਅਡੋਪਟ ਕੀਤਾ ਗਿਆ ਸੀ ਤਕਰੀਬਨ ਜਦੋਂ ਇਹ 5 ਕੁ ਸਾਲ ਦੇ ਸੀਗੇ। ਇਹਨਾਂ ਕੋਲ ਅਡੋਪਸ਼ਨ ਦੇ ਸਰਟੀਫਿਕੇਟ ਵੀ ਹੈਗੇ ਆ, ਜਿਹੜੇ ਕਿ ਸਾਡੇ ਕੋਲ ਮੌਜੂਦ ਵੀ ਆ। ਤੇ ਸੰਜੀਵ ਕੁਮਾਰ ਜਿਹੜਾ ਅਡੋਪਸ਼ਨ ਸਰਟੀਫਿਕੇਟ ਸਾਡੇ ਕੋਲ ਮੌਜੂਦ ਆ।
ਤੇ ਇਹ ਜਿਹੜਾ ਵਾ ਸੰਜੀਵ ਨੂੰ ਜਦੋਂ ਇਹ ਵਿਚਾਰਾ ਬੜੇ ਲੰਬੇ ਸਮੇਂ ਤੋਂ, ਚਲੋ ਕੋਈ ਨਹੀਂ, ਕੋਈ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਸੰਜੀਵ ਜੀ। ਦੇਖੋ ਕਿੰਨਾ ਵਿਚਾਰਾ ਉਦਾਸ ਆ। ਪਹਿਲੋਂ ਤੇ ਇਹਦੇ ਇਹਦੇ ਜਿਹੜੇ ਫਾਦਰ ਆ ਸਤਪਾਲ ਜੀ, ਜਿਨ੍ਹਾਂ ਨੇ ਇਹਨੂੰ ਅਡੋਪਟ ਕੀਤਾ, ਪਹਿਲੋਂ ਤੇ ਵਿਚਾਰਾ ਛੋਟੀ ਉਮਰ ਤੋਂ ਹੀ ਕੰਮ ਕਰਦਾ ਰਿਹਾ, ਦੁਕਾਨਾਂ ਤੇ ਮਿਹਨਤ ਕਰਦਾ ਰਿਹਾ। ਜਿਹੜੀ ਇਹਦੀ ਤਨਖਾਹ ਸੀ ਵਿਚਾਰੇ ਦੀ, ਜੋ ਕਿ ਜੇ ਆਮ ਬੱਚਾ ਹੋਵੇ ਉਹ ਆਪਣੇ ਘਰਾਂ ਦੇ ਵਿੱਚ ਰੱਖਦਾ ਵਾ, ਇਹਦੀ ਤਨਖਾਹ ਵੀ ਜਿਹੜੀ ਆ ਉਹ ਸਤਪਾਲ ਜਿਹੜਾ ਨੇ ਇਹਨਾਂ ਪਿਤਾ ਜੀ ਜਿਹਨਾਂ ਅਡੋਪਟ ਕੀਤਾ ਉਹ ਲੈ ਕੇ ਆਉਂਦੇ ਰਹੇ। ਇਹਨੇ ਵਿਚਾਰੇ ਨੇ ਕਦੀ ਆਪਣੇ ਬਾਰੇ ਸੋਚਿਆ ਨਹੀਂ। ਤੁਸੀਂ ਆਹ ਦੇਖੋ ਮਹੱਲਾ ਸਾਰਾ ਕਿੰਨੀ ਤਾਦਾਦ ਦੇ ਵਿੱਚ ਖੜਾ ਵਾ। ਠੀਕ ਆ ਜੀ, ਆ ਸਰੋਜ ਰਾਣੀ ਜੀ ਵੀ ਖੜੇ ਨੇ ਤੇ ਇਹਨਾਂ ਦਾ ਪਰਿਵਾਰ ਵੀ ਖੜਾ ਵਾ। ਉਹ ਸਾਰੇ ਕਹਿੰਦੇ ਕਿ ਜਿਹੜਾ ਸੰਜੀਵ ਵਿਚਾਰਾ ਵਾ, ਇਹਨਾਂ ਧੱਕਾ ਹੋਇਆ। ਪਹਿਲਾਂ ਤੇ ਇਹਨੂੰ ਛੋਟੇ ਹੁੰਦਿਆਂ ਤੋਂ ਇੱਦਾਂ ਰੱਖਿਆ ਗਿਆ ਨਾ, ਇਹਨੂੰ ਵਿਚਾਰੇ ਨੂੰ ਬਚਪਨਾ ਇਹਦਾ ਵਿਚਾਰੇ ਦਾ ਇੱਦਾਂ ਹੀ ਕੰਮ ਕਾਜ ਕਰਦਾ, ਸੇਵਾ ਕਰਵਾ ਲਈ। ਇੱਕ ਉਹ ਸਾਰੀ ਸੁਪਰੀਮ ਕੋਰਟ ਦੀ ਰੂਲਿੰਗ ਵੀ ਆ ਕਿ ਜੇ ਕਿਸੇ ਨੂੰ ਅਡੋਪਟ ਕਰਦੇ ਬੱਚੇ ਨੂੰ ਸਾਰੇ ਡਾਕੂਮੈਂਟ ਦੇ ਨਾਲ, ਤੇ ਤੁਸੀਂ ਉਹਦੇ ਨਾਲ ਖਿਲਵਾੜ ਨਹੀਂ ਕਰ ਸਕਦੇ। ਸੋ ਸਤਪਾਲ ਜੀ ਨੇ ਕਈ ਕਈ ਜਗ੍ਹਾ ਤੇ ਵਿਚਾਰੇ ਨੂੰ ਕਿਰਾਏਦਾਰ ਸ਼ੋਅ ਕਰ ਦਿੱਤਾ। ਇਹਨਾਂ ਦੀ ਜਿਹੜੀਆਂ ਫਰਦਾਂ ਵਾ, ਫਰਦਾਂ ਵਿੱਚ ਵੀ ਇਹ ਬੇਟਾ ਬੋਲਦਾ ਉਹਨਾਂ ਦਾ ਵਿੱਚ। ਤੇ ਦੇਖੋ ਹੁਣ ਤੇ ਅਸੀਂ ਪੰਜਾਬ ਪੁਲਿਸ ਦੇ ਐਸਐਸਪੀ ਸਾਹਿਬ ਕੋਲ ਮੰਗ ਕਰਾਂਗੇ, ਜਲਦੀ ਹੀ ਉਹਨਾਂ ਨੂੰ ਮਿਲਾਂਗੇ ਵੀ। ਮੁਹੱਲਾ ਵਾਸੀ ਸਾਰੇ ਨਾਲ ਨੇ, ਸਾਡੀ ਵੱਡੀ ਭੈਣ ਇਹ ਵੀ ਜਿਹੜਾ ਨੇ ਪੂਰਾ ਇਹਨਾਂ ਦੀ ਮਿਹਨਤ ਕੀਤੀ, ਇਹਨਾਂ ਲਈ ਬੀੜਾ ਚੱਕਿਆ, ਉਹ ਵੀ ਨਾਲ ਨੇ। ਮੁਹੱਲਾ ਨਿਵਾਸੀ ਦਰਜਾ ਬਦਰਜਾ ਵੱਡੇ ਸੀਨੀਅਰ ਲੋਕ ਵੀ ਨਾਲ ਨੇ। ਸੋ ਅਸੀਂ ਪੰਜਾਬ ਪੁਲਿਸ ਨੂੰ ਵੀ ਇਹ ਸ਼ਿਕਾਇਤ ਕਰਾਂਗੇ ਕਿ ਜਿਹੜਾ ਅਡੋਪਸ਼ਨ ਦਾ ਮਿਸਯੂਜ਼ ਕੀਤਾ ਗਿਆ, ਸੰਜੀਵ ਨੂੰ ਉਹਦਾ ਬਣਦਾ ਹੱਕ ਨਹੀਂ ਦਿੱਤਾ ਗਿਆ। ਤੇ ਹੁਣ ਜਿਹੜੇ ਗਲਤ ਬੰਦੇ ਆ, ਉਹ ਤਕਰੀਬਨ ਕਹਿੰਦੇ ਇਹਨਾਂ ਵੱਲੋਂ ਦੱਸਿਆ ਗਿਆ ਸੰਜੀਵ ਜੀ ਵੱਲੋਂ ਕਰੋੜ 1.5 ਕਰੋੜ ਰੁਪਈਆ ਸੀ ਕੋਆਪਰੇਟਿਵ ਬੈਂਕ ਤੇ ਡਾਕਖਾਨੇ ਵਿੱਚ ਐਫਡੀ, ਕਿ ਇਹਨਾਂ ਵੱਲੋਂ ਦੱਸਿਆ ਗਿਆ ਕਿ ਉਹ ਕੋਈ ਬੰਦਾ ਵਾ ਕਿਸ਼ੋਰ ਚੰਦ ਸੀਗਾ ਜੀ, ਜਿਹੜਾ ਡਾਕਖਾਨੇ ਦਾ ਸੀਗਾ।
ਕਿਸ਼ੋਰ ਚੰਦ। ਡਾਕਖਾਨੇ ਦਾ ਜਿਹੜਾ।
ਡਾਕਖਾਨੇ ਦਾ ਏਜੰਟ ਸੀ ਕਿਸ਼ੋਰ ਕੁਮਾਰ, ਤੇ ਇਹਨਾਂ ਦਾ ਜਿਹੜਾ ਰਾਮ ਗੋਪਾਲ ਭੰਡਾਰੀ, ਤੁਹਾਡੇ ਕੀ ਲੱਗਦੇ ਆ ਜੀ?
ਭੂਆ ਦਾ ਮੁੰਡਾ ਬ੍ਰਦਰ।
ਭੂਆ ਦਾ ਮੁੰਡਾ ਸੀ। ਕਹਿੰਦੇ ਉਹਨੇ ਜਿਹੜਾ ਵਾ ਸਾਰੇ ਡਾਕੂਮੈਂਟ ਕਰਵਾ ਕੇ ਸਾਈਨ ਤੇ ਇਹਨਾਂ ਦੀ ਜਿਹੜੀ ਹੱਕ ਵਾ ਉਹ ਖੋਹ ਲਿਆ। ਇਹ ਜਿਹੜੀ ਸਾਡੀ ਭੈਣ ਵਾ, ਇਹ ਜਿਹੜੀ ਆ ਦੋ ਐਫਡੀਆਂ ਸੀ ਕੋਆਪਰੇਟਿਵ ਬੈਂਕ 'ਚ, ਸਰੋਜ ਰਾਣੀ ਉਹ 'ਚ ਨੋਮੀਨੇਸ਼ਨ ਸੀ ਤੇ 34 ਲੱਖ। ਅੱਗੇ ਆਓ ਜੀ। ਕਿੰਨੇ ਜਿਹੜਾ ਉਹ ਕਰਵਾਇਆ ਜੀ ਨੋਮੀਨੇਸ਼ਨ ਖਤਮ?
ਬਬਲੂ ਨੇ।
ਸਾਹਮਣੇ ਦੱਸੋ ਜੀ, ਕੀ ਨਾਮ ਆ?
ਰਾਮ ਕੁਮਾਰ ਭੰਡਾਰੀ ਨੇ, ਨਾਲ ਲੱਖਾ।
ਰਾਮ ਕੁਮਾਰ ਭੰਡਾਰੀ ਤੇ ਲੱਖੇ ਨੇ ਕਹਿੰਦੇ ਇਹਨਾਂ ਦੀ ਨੋਮੀਨੇਸ਼ਨ ਜਿਹੜੀ ਐਫਡੀਆਂ ਵਿੱਚੋਂ ਹੀ ਕੋਆਪਰੇਟਿਵ ਬੈਂਕ ਚੋਂ ਖਤਮ ਕਰਾਤੀ। ਇਹ ਸਾਜ਼ਿਸ਼ ਵਾ। ਇਹ ਕਹਿੰਦੇ ਰਾਮ ਕੁਮਾਰ ਭੰਡਾਰੀ ਨੇ ਦੱਸਿਆ ਉਹੀ ਬੰਦਾ ਵਾ ਜਿਹੜਾ ਪਿਛਲੇ ਦਿਨੀ ਇੱਕ ਬੜਾ ਤਗੜਾ ਫਰੋਡ ਹੋਇਆ ਸੀਗਾ ਇੱਕ ਮਾਤਾ ਦੇ ਨਾਲ ਕਰੋੜ 1.5 ਕਰੋੜ ਰੁਪਏ ਦਾ, ਜਿਹਦੇ ਵਿੱਚ ਇੱਕ ਮੁੰਡਾ ਜਿਹੜਾ ਕੋਈ ਕਪਿਲ ਸੀਗਾ, ਕੋਈ ਗਰੋਵਰ, ਉਹ ਨਾਮਜ਼ਦ ਸੀਗਾ। ਉਹਦੇ ਨਾਲ ਇੱਕ ਬੈਂਕ ਵਾਲਾ ਹੀ ਮੈਨੇਜਰ, ਉਹੀ ਰਾਮ ਗੋਪਾਲ ਭੰਡਾਰੀ ਆ ਇਹਨਾਂ ਦੇ ਕਹਿਣ ਮੁਤਾਬਕ, ਜਿੰਨੇ ਉਦੋਂ ਘਪਲਾ ਕੀਤਾ ਸੀ ਤੇ ਅੱਜ ਇਹਨਾਂ ਨਾਲ ਵੀ ਗਰੀਬ ਨਾਲ ਜਿਹੜਾ ਧੱਕਾ ਕਹਿੰਦੇ ਉਹੀ ਬੰਦਾ ਕਰ ਰਿਹਾ ਵਾ।
ਜੇ ਗੱਲ ਕਰੀਏ ਜਿਹੜਾ ਕਿ ਇੱਦਾਂ ਦੇ ਜਿਹੜੇ ਬੰਦੇ ਪਹਿਲਾਂ ਵੀ ਉਹ ਬੰਦੇ ਰਾਮ ਗੋਪਾਲ ਦੀ ਜਿਹੜੀ ਗੱਲ ਆਉਂਦੀ ਹੈ ਕਿ ਪਹਿਲਾਂ ਵੀ ਠੱਗੀ ਠੋਰੀ ਕੀਤੀ ਹੈ, ਤਾਂ ਹੁਣ ਵੀ ਇੱਕ ਤਰ੍ਹਾਂ ਆਪਣੇ ਪਰਿਵਾਰ ਦੇ ਨਾਲ ਵੀ ਠੱਗੀ ਠੋਰੀ ਕਰਕੇ ਕਿਸੇ ਦਾ ਹੱਕ ਖੋਹ ਲਿਆ ਵਾ, ਤੇ ਇੱਧਰ ਦੇ ਬੰਦੇ ਦੇ ਉੱਤੇ ਕੀ ਕਾਰਵਾਈ ਕੀ ਹੋਣੀ ਚਾਹੀਦੀ?
ਕਾਰਵਾਈ ਦੇਖੋ ਜੀ, ਮੈਨੂੰ ਲੱਗਦਾ ਪੁਲਿਸ ਵੀ ਸੁੱਤੀ ਪਈ ਆ। ਹੁਣ ਜਦੋਂ ਅਸੀਂ ਅੱਜ ਆ ਐਕਟੀਵਿਟੀ ਕੀਤੀ ਆ, ਇਹਨਾਂ ਦੀ ਆਵਾਜ਼ ਚੱਕੀ ਆ, ਹੁਣ ਉਹਨਾਂ ਦੇ ਤੱਲੋ ਮੱਛੀ ਹੋਈ ਨਾ ਭਾਜਣਾ ਪੈ ਜਾਣੀ ਆ। ਉਲਟਾ ਇਹਨਾਂ ਵਿਚਾਰਿਆਂ ਨੂੰ, ਗਰੀਬ ਪਰਿਵਾਰ ਨੂੰ, ਇਹ ਸੰਜੀਵ ਵਿਚਾਰਾ ਨਾ ਕਿਸੇ ਨੂੰ ਕੋਈ ਗਲਤ ਕਵੇ, ਇਹ ਪਰਿਵਾਰ ਵਿਚਾਰਾ ਇਦਾਂ ਦਾ ਵਾ, ਸ਼ਾਂਤ ਰਹਿਣ ਵਾਲਾ ਮੁੰਡਾ ਘਰਾਂ ਜਾ ਕੇ ਫੜੀਆਂ ਦੇ ਕੱਪੜੇ ਵੇਚਦਾ। ਹੁਣ ਉਹਨਾਂ ਨੇ ਕੀ ਕਰਨਾ ਆਪਣੀ, ਕਿਉਂਕਿ ਇਹਨਾਂ ਨੇ ਦੋ ਨੰਬਰ ਤੇ ਪੈਸੇ ਕਮਾਏ ਆ, ਜਿਹੜੇ ਅਫਸਰ ਕੁਝ ਖਰੀਦ ਲੈਣੇ ਆ, ਜਿਹੜਾ ਬੰਦਾ ਬਾਰ-ਬਾਰ ਕਦੀ ਕਿਤੇ ਕਰੋੜ ਰੁਪਏ ਦੀ ਠੱਗੀ ਮਾਰਿਆ, ਹੁਣ ਇਹਨਾਂ ਰਿਸ਼ਤੇਦਾਰ ਹੋਣ ਦੇ ਨਾਤੇ ਵੀ ਕਰੋੜ 1.5 ਕਰੋੜ ਦੀਆਂ ਐਫਡੀਆਂ ਕਿਤੇ ਉੱਚੇ ਵੀ ਠੱਗੀ ਮਾਰ ਲਈ। ਫਿਰ ਅਫਸਰਾਂ ਦੀ ਇਹ ਮਤਲਬ ਕਿਸੇ ਨਾ ਕਿਸੇ ਕਿਤੇ ਸ਼ਹਿ ਵਾ, ਜਿਹੜਾ ਉਹ ਬੰਦੇ ਦੇ ਹੌਸਲੇ ਬੁਲੰਦ ਹੋਏ ਪਏ ਆ, ਠੱਗੀਆਂ ਤੇ ਠੱਗੀਆਂ ਮਾਰੀ ਜਾਂਦਾ। ਜਿਹੜਾ ਗਰੀਬ ਪਰਿਵਾਰ ਆ ਉਹਨੂੰ ਤੇ ਰੋਟੀ ਨਹੀਂ ਮਿਲ ਰਹੀ, ਤੇ ਜਿਹੜੇ ਇਦਾਂ ਦੇ ਲੋਕ ਆ ਮੈਨੇਜਰ ਲੈਵਲ ਦੇ, ਤੇ ਇਹ ਜਿਹੜੇ ਆ ਠੱਗੀਆਂ ਮਾਰ ਮਾਰ ਕੇ ਇਹਨਾਂ ਦੋ ਨੰਬਰ ਦਾ ਪੈਸਾ ਕਮਾ ਰਹੇ ਆ।
ਕਿਹੜੇ ਬੈਂਕ 'ਚ ਉਹ ਕੰਮ ਕਰਦਾ ਰਾਮ
ਬੈਂਕ 'ਚ ਲੱਗਾ ਜੀ ਪਹਿਲੋਂ?
ਪਹਿਲਾਂ HDFC ਦਾ ਬੈਂਕ ਸੀਗਾ।
ਪਹਿਲੋਂ HDFC bank 'ਚ ਹੀ ਕਹਿੰਦੇ ਜੀ।
ਹੁਣ ਪਤਾ ਨਹੀਂ।
ਹੁਣ ਵੀ ਜਲੰਧਰ 'ਚ ਕਿਸੇ ਬੈਂਕ ਦੇ ਮੈਨੇਜਰ ਆ, ਰਾਮ ਗੋਪਾਲ ਭੰਡਾਰੀ ਹੈ ਜੀ। ਸੋ ਇਹਨਾਂ ਨੂੰ ਇਨਸਾਫ ਮਿਲਣਾ, ਜੇ ਨਾ ਮਿਲਿਆ ਆਉਣ ਵਾਲੇ ਦਿਨਾਂ ਦੇ ਵਿੱਚ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਬੈਠਾਂਗੇ, ਕਿਉਂਕਿ ਇਲੈਕਸ਼ਨਾਂ ਦਾ ਸਮਾਂ ਵਾ, ਫਿਰ ਅਸੀਂ ਇਹ ਨਹੀਂ ਦੇਖਣਾ, ਫਿਰ ਤੇ ਇਹ ਛੋਟੇ ਵੀਰ ਨੂੰ ਇਨਸਾਫ ਦਿਵਾਉਣਾ। ਜਿੱਦਾਂ ਸਾਰੇ ਮਹੱਲੇ ਵਾਲੇ ਮੈਨੂੰ ਕਹਿਣਗੇ, ਮੈਂ ਤੇ ਇਹਨਾਂ ਦੀ ਆਵਾਜ਼ ਬੁਲੰਦ ਕਰੂੰਗਾ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ।